ਨਹੀਂ, ਤੁਸੀਂ ਜਿਹੜੇ ਸ਼ਬਦ ਬੋਲਦੇ ਪਏ, ਤੁਸੀਂ ਕਹਿੰਦੇ ਮੇਰਾ ਭਰਾ ਕਹਿੰਦਾ ਵੀ ਤੁਹਾਡੇ ਮੈਂ ਕੱਪੜੇ ਲਾਹੂੰਗਾ, ਵੀ ਇਹ ਸ਼ਬਦ ਬੜੇ ਬੜੇ ਵੱਡੇ ਸ਼ਬਦ ਹੈ।
ਹਾਂਜੀ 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 ਸਾਨੂੰ ਐਂ ਬੋਲਦਾ ਜੀ।
ਹੂੰ
ਮੇਰੇ ਪਿਓ ਦੀ ਤਾਂ ਡੈਥ ਹੋ ਗਈ ਜੀ। ਦੋਧੀ ਦੁੱਧ ਪਾਉਣ ਆਇਆ ਸੀ, ਉਹਨੂੰ ਵੀ ਨਹੀਂ ਲੰਘਣ ਦਿੱਤਾ, ਉਹਨੂੰ ਕੁੱਟਿਆ ਮਾਰਿਆ ਇਹਨੇ। ਇਹ ਅੱਜ ਦੀ ਗੱਲ ਹੈ ਜੀ। ਇਹਨੇ ਵੀ ਦੁੱਧ ਪਾਉਣ ਆਉਂਦਾ, ਇਹਦਾ ਬਾਹਰ ਮੂਹਰ ਦੀ ਨਹੀਂ ਮੈਂ ਲੰਘਣ ਦੇਣਾ ਜੀ।
ਹੂੰ
ਉਹ ਭਰਾ ਜਦੋਂ ਸਾਨੂੰ ਕਹਿੰਦਾ ਜਿੱਥੇ ਮੈਨੂੰ ਟੱਕਰੀਆਂ ਮੈਂ ਇਹਨਾਂ ਦੇ ਲੀੜੇ ਲਾਹ ਲਾ ਕੁੱਟੂੰਗਾ, ਮੈਂ ਐਂ ਕਰੂੰਗਾ, ਸਾਨੂੰ ਗਲਤ ਲਫ਼ਜ਼ਾਂ ਬੋਲਦਾ ਭਰਾ।
ਅੱਛਾ, ਤੁਹਾਡਾ ਭਰਾ ਹੀ ਤੁਹਾਨੂੰ ਇਹ ਗੱਲ ਕਹਿੰਦਾ ਪਿਆ?
ਹਾਂ ਹਾਂਜੀ, ਪੁਲਿਸ ਤੋਂ ਇਹ ਮੰਗ ਕਰਦੇ ਆ ਵੀ ਜਦੋਂ ਸਾਡਾ ਭਰਾ ਫੋਨ ਲਾਉਂਦਾ, ਉਹਨਾਂ ਦਾ ਹਾਜ਼ਰ ਇੱਥੇ ਹੋਣਾ ਦਾ ਹੱਕ ਬਣਦਾ।
ਗੁਰਨਾਮ ਸਿੰਘ ਦੀ ਘਰ ਵਾਲੀ ਵੀ ਉਹਦੇ ਖਿਲਾਫ ਬੋਲੀ ਜਾਂਦੀ ਹੈ, ਕੀ ਲੱਗਦਾ ਫਿਰ ਉਹ ਉਹਦਾ ਸੁਭਾਅ ਹੀ ਫਿਰ ਇਹੋ ਜਿਹਾ?
ਜੀ ਉਹਦਾ ਸੁਭਾਅ ਹੀ ਇਹੋ ਜਿਹਾ, ਨਹੀਂ ਸੁਧਰਦਾ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਇੱਕ ਘਰ ਦੇ ਵਿੱਚ ਇੱਕ ਗੁਆਂਢੀ ਦਾਖਲ ਹੋ ਜਾਂਦਾ ਹੈ ਤਾਂ ਘਰ ਦੇ ਸ਼ੀਸ਼ੇ ਭੰਨੇ ਜਾਂਦੇ ਆ। ਉਸ ਤੋਂ ਬਾਅਦ ਘਰ ਦੇ ਜਦੋਂ ਸ਼ੀਸ਼ੇ ਭੰਨੇ ਜਾਂਦੇ ਆ ਤੇ ਘਰ ਵਾਲੇ ਗੇਟ ਨਹੀਂ ਖੋਲ੍ਹਦੇ ਤੇ ਉਹਨਾਂ ਦੀ ਬਾਹਰ ਖੜ੍ਹੀ ਕਾਰ ਦੀ ਤੋੜ ਭੰਨ ਕੀਤੀ ਜਾਂਦੀ ਹੈ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਬਾਈ ਜੀ ਗੁਲਾਬ ਜੀ ਜੁੜੇ, ਗੱਲਬਾਤ ਕਰਦੇ ਹਾਂ। ਗੁਲਾਬ ਜੀ, ਕੀ ਮਸਲਾ ਕੀ ਹੈ ਜੀ ਇਹ?
ਇਹ ਮਸਲਾ ਰਾ- ਚੱਲੀ ਤਾਂ ਥੋੜ੍ਹਾ ਜਿਹਾ ਲੰਮਾ ਜਾਂਦਾ। ਇਹ ਰਾਤ ਨੂੰ ਆਏ ਬੰਦੇ, ਸੱਤ ਅੱਠ ਬੰਦੇ ਸੀਗੇ ਜੀ।
ਹੂੰ ਹੂੰ ਜੀ।
ਇੱਕ ਗੁਰਨਾਮ ਸਿੰਘ ਸੀਗਾ ਤੇ ਨਾਲ ਇਹਨਾਂ ਨੇ ਆ ਕੇ ਰਾਤ ਨੂੰ ਜਾਣੀ ਸ਼ੀਸ਼ਾ ਭੰਨਣ ਲੱਗ ਗਏ ਘਰ ਦਾ। ਇਹਦੇ ਕੋਲੇ ਗੜਾਸਾ ਸੀਗਾ, ਇਹ ਕੈਮਰਾ ਵੀ ਚੋਰੀ ਕਰਕੇ ਨਾਲ ਲੈ ਗਏ ਜੀ।
ਹੂੰ ਹੂੰ ਤੇ ਦਾਖਲ ਕਿੱਧਰ ਦੀ ਹੋਏ ਜੀ?
ਇਹ ਕੰਧ ਢਾਹ ਕੇ ਹੋਏ ਜੀ, ਬ- ਪੱਕੀਆਂ ਇੱਟਾਂ ਦੀ ਕੰਧ ਸੀ ਤੇ ਗਾਰੇ ਵਿੱਚ ਚਣਾਈ ਸੀ, ਉਹਨੂੰ ਧੱਕਾ ਮਾਰ ਕੇ ਹੋਏ ਜੀ।
ਹੂੰ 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 ਅੱਛਾ। ਹੂੰ ਹੂੰ
ਅਸੀਂ ਆਪਦੀ ਜਾਨ ਕੋਠੇ ਤੇ ਚੜ੍ਹ ਕੇ ਬਚਾਈ ਹੈ।
ਹੂੰ
ਤੇ ਉਸ ਤੋਂ ਬਾਅਦ ਇਹਦੇ ਕੋਲੇ ਗੜਾਸਾ ਸੀ, ਉਹਦੇ ਨਾਲ ਗੱਡੀ ਦਾ ਮੂਹਰਲਾ ਸੀਸਾ ਭੰਨਤਾ ਤੇ ਸਾਡੇ ਕਮਰਿਆਂ ਵਾਲੇ ਸੀਸਾ ਵੀ ਭੰਨੇ ਨਹੀਂ ਭੰਨੇ ਜੀ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਇਹ ਨੁਕਸਾਨ ਕਰਕੇ ਉੱਠ ਕੇ ਫਿਰ ਇਹ ਧਮਕੀ ਦੇ ਗਏ ਬਈ ਅਸੀਂ ਜਿੱਥੇ ਮਰਜ਼ੀ ਭੱਜ ਲਓ, ਤੁਹਾਨੂੰ ਛੱਡਣਾ ਨਹੀਂ, ਅੱਜ ਤਾਂ ਤੁਸੀਂ ਬਚ ਗਏ।
ਹੂੰ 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 ਤੁਹਾਨੂੰ ਕਿਵੇਂ ਪਤਾ ਇਹਦੇ ਕੋਲ ਗੰਡਾਸਾ ਸੀਗਾ?
ਇਹਦੇ ਕੋਲੇ ਗੜਾਸਾ ਜੀ, ਉਹ ਕੈਮਰਿਆਂ ਦੇ ਵਿੱਚ ਉਵੇਂ ਆਇਆ ਜੀ ਸਾਰਾ ਵੀ।
ਉਹ ਸੀਸੀਟੀਵੀ ਹੈਗਾ ਤੁਹਾਡੇ ਕੋਲੇ?
ਹਾਂਜੀ, ਹੈਗਾ ਜੀ ਉਹ ਸਾਡੇ ਕੋਲੇ।
ਕੀ ਲੱਗਦਾ ਕਿਉਂ ਇੰਨੀ ਰੰਜਿਸ਼ ਕਿਉਂ ਰੱਖਦੇ, ਕੀ ਮਸਲਾ ਹੈ?
ਇਹ ਜੀ ਪੁਰਾਣਾ ਹੀ ਆ, ਪਹਿਲਾਂ ਤਾਂ ਬਜ਼ੁਰਗ ਤੇ ਮਾਤਾ ਮੇਰੇ ਵੱਲ ਰਹਿੰਦੇ ਸੀ, ਬਜ਼ੁਰਗ ਦੀ ਡੈਥ ਹੋ ਗਈ, ਮਾਤਾ ਮੇਰੇ ਵੱਲ ਹੈ।
ਹੂੰ ਹੂੰ
ਤੇ ਤਿੰਨੇ ਭੈਣਾਂ ਜਾਣੀ ਜਿਹੜੀਆਂ ਸਾਡੀਆਂ, ਉਹ ਵੀ ਮੇਰੇ ਨਾਲ ਆਲੀ ਆਉਂਦੀਆਂ ਇੱਧਰ ਹੀ ਆ, ਘਰੇ ਵੜਨ ਨਹੀਂ ਦਿੰਦਾ ਕਿਸੇ ਰਿਸ਼ਤੇਦਾਰ ਨੂੰ ਇਸੇ ਕਰਕੇ।
ਅੱਛਾ, ਤੁ- ਤੁਹਾਡਾ ਸਗਾ ਭਰਾ ਹੈ?
ਹਾਂਜੀ, ਸਾਡਾ ਸਕਾ ਭਰਾ ਜੀ।
ਅੱਛਾ ਅੱਛਾ ਜੀ।
ਹਾਂਜੀ।
ਇਹ ਇਹੀ ਜੀ ਇਹੀ ਰੰਜਿਸ਼ ਹੈ ਬਸ ਇਹ?
ਹਾਂਜੀ, ਇਹੀ ਰੰਜਿਸ਼ ਹੈ ਜੀ।
ਕੋਈ ਪਹਿਲਾਂ ਵੀ ਦੱਸਦੇ, ਤੁਹਾਡਾ ਕੋਈ ਪਹਿਲਾਂ ਵੀ ਕਾਰ ਦਾ ਮਸਲਾ ਹੋਇਆ ਸੀ, ਉਹ ਕੀ ਹੋਇਆ ਸੀ?
ਇਹ ਜੀ ਇਹਨੇ ਮੈਂ ਦੂ- ਪੰਪ ਤੇ ਮੈਂ ਆਉਂਦਾ ਸੀ ਪੰਜ ਗਰਾਈ ਤੋਂ ਜੀ, ਮੈਨੂੰ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਕਾਰ ਦੇ ਉੱਤੇ ਮੰਨ ਲਓ ਇਹਨੇ ਟਰੈਕਟਰ ਚੜ੍ਹਾਤਾ ਜੀ।
ਹੂੰ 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 ਹੂੰ
ਮੈਂ ਉਦੋਂ ਵੀ ਆਪਦੀ ਜਾਨ ਮਸਾਂ ਬਚਾਈ।
ਹੂੰ ਹੂੰ
ਇਹਦੇ ਤੇ ਉਦੋਂ ਪਰਚਾ ਹੋ ਗਿਆ ਸੀਗਾ ਜੀ।
ਤੁਹਾਡੇ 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 ਬਿਆਨਾਂ ਤੇ ਪਰਚਾ ਹੋ ਗਿਆ ਸੀ?
ਹਾਂਜੀ, ਪਰਚਾ ਹੋ ਗਿਆ ਸੀਗਾ ਜੀ।
ਹੂੰ ਹੂੰ
ਤੇ ਉਹ ਸੱਤਵੇਂ ਮਹੀਨੇ ਦੀ ਦੂਜਾ ਬਾਰਾਂ ਤਰੀਕ ਨੂੰ ਹੋਇਆ ਸੀਗਾ ਜੀ, ਦੋ ਹਜ਼ਾਰ ਚੌਵੀ ਚ ਜੀ।
ਹੂੰ ਹੂੰ ਅੱਛਾ, ਐਫ ਆਈ ਆਰ ਨੰਬਰ ਕੀ ਉਹਦਾ?
ਇੱਕ ਸੌ ਅੱਠ ਹੈ ਜੀ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ ਹੁਣ?
ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਸਾਨੂੰ ਕਦੇ ਮਾਰ ਸਕਦਾ, ਲਿਆ ਕੇ ਅਣਪਛਾਤੇ ਬੰਦੇ ਲਿਆਉਂਦਾ ਰਾਤ ਨੂੰ।
ਹੂੰ ਹੂੰ
ਇਹ ਸਾਨੂੰ ਕਦੋਂ ਵੀ ਮਾਰ ਸਕਦਾ ਜੀ ਰਾਤ ਨੂੰ ਆ ਕੇ।
ਜੀ ਜੀ ਸਰ, ਤੁ ਤੁਹਾਡਾ ਨਾਮ ਕੀ ਹੈ ਔਰ ਤੁਸੀਂ ਕਿੱਥੋਂ ਪਿੰਡ 'ਚ ਬਿਲੋਂਗ ਕਰਦੇ ਹੋ ਤੁਸੀਂ?
ਹਾਂ ਜੀ, ਮੈਂ ਜਿਉਣ ਵਾਲਾ ਪਿੰਡ ਦਾ ਹੀ ਰਹਿਣ ਵਾਲਾ, ਮਾਸਟਰ ਮਹਿੰਦਰ ਸਿੰਘ।
ਜੀ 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 ਜੀ
ਔਰ ਇਸ ਮਸਲੇ ਦੇ ਵਿੱਚ ਅਸੀਂ ਪਹਿਲਾਂ ਇੱਕ ਇਹਨਾਂ ਦਾ ਰਾਜੀਨਾਮਾ ਹੋਇਆ ਸੀ, ਭਰਾ ਹੀ ਆਪਸ ਵਿੱਚ, ਇਹਨਾਂ ਦੀ ਜ਼ਮੀਨ ਦਾ, ਮੋਟਰਾਂ ਦਾ ਰਾਜੀਨਾਮਾ ਸੀਗਾ।
ਜੀ ਜੀ ਹੂੰ ਹੂੰ
ਅਸੀਂ ਪਿੰਡ ਦੀ ਪੰਚਾਇਤ ਵੀ ਸੀ ਉਹਦੇ ਵਿੱਚ ਅਤੇ ਅਸੀਂ ਸਾਰੇ ਬੰਦੇ ਪਿੰਡ ਦੇ ਨਗਰ ਵਾਸੀ ਸੀ ਅਤੇ ਉਹ ਰਾਜੀਨਾਮਾ ਹੋ ਗਿਆ ਸੀਗਾ।
ਹੂੰ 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 ਹੂੰ
ਛੇ ਕੁ ਮਹੀਨੇ ਦਾ ਟਾਈਮ ਦਿੱਤਾ ਗਿਆ ਸੀ ਵੀ ਇਹ ਘਰੇ ਰਹੇ ਅਤੇ ਉਹਦੇ ਘਰ ਵਾਲੀ ਇੱਥੇ ਰਹਿਣ।
ਹੂੰ
ਤਾਂ ਬਾਅਦ ਦੇ ਵਿੱਚ ਇਹ ਜਿਹੜਾ ਹੈਗਾ ਲਿਖ ਲਿਖਾ ਫਿਰ ਹੋ ਜਾਊਗਾ।
ਹੂੰ
ਤਾਂ ਉਸ ਤੋਂ ਬਾਅਦ ਆਹ ਹੁਣ ਹੀ ਪਤਾ ਲੱਗਿਆ ਇੱਕਦਮ। ਇੱਕ ਦਿਨ ਮੈਨੂੰ ਰਾਤ ਨੂੰ ਫੋਨ ਗਿਆ ਇਹਨਾਂ ਦਾ ਹਮ, ਰਾਤ ਦੇ ਹੋਣਗੇ ਦਸ ਸਾਢੇ ਦਸ ਵਜੇ ਵੀ ਇਸ ਤਰ੍ਹਾਂ ਵੀ ਗੁਰਨਾਮ ਅਤੇ ਉਹਦੇ ਨਾਲ ਕੁਝ ਬੰਦੇ ਹੈਗੇ ਅਤੇ ਸਾਡੇ ਘਰ 'ਚ ਵੜਨ ਦੀ ਕੋਸ਼ਿਸ਼ ਕਰ ਰਹੇ ਆ।
ਜੀ ਹੂੰ ਹੂੰ ਹੂੰ
ਅਤੇ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਪੁਲਿਸ ਨੂੰ ਫੋਨ ਕਰੋ ਹੁਣ ਵੀ ਇਸ ਟਾਈਮ ਰਾਤ ਨੂੰ ਕਿਸੇ ਨੇ ਬਾਹਰ ਤਾਂ ਆਉਣਾ ਨਹੀਂ ਗਾ, ਅਤੇ ਪੁਲਿਸ ਨੂੰ ਫੋਨ ਕਰੋ ਵੀ ਪੁਲਿਸ ਹੀ ਕੁਛ ਕਰ ਸਕਦੀ ਹੈਗੀ ਹੈ।
ਹੂੰ ਹੂੰ ਹੂੰ
ਤਾਂ ਫਿਰ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ, ਪਤਾ ਨਹੀਂ ਪੁਲਿਸ ਨੇ ਇਹਨਾਂ ਨੂੰ ਕੀ ਜਵਾਬ ਦਿੱਤਾ।
ਹੂੰ
ਅਤੇ ਪਰ ਸੁਬਾਹ ਜਦੋਂ ਪਤਾ ਕੀਤਾ ਕੀਤਾ ਫੋਨ ਮੈਂ ਤੜਕੇ ਵੀ ਮੈਂ ਕਿਹਾ ਕੀ ਗੱਲ ਬਣੀ, ਕਿ ਰਾਤ ਸੁੱਖ ਰਹੀ ਹੈ ਵੀ ਬਚਤ ਹੈ?
ਹੂੰ
ਅਤੇ ਇਹ ਕਹਿੰਦੇ ਵੀ ਵੈਸੇ ਤਾਂ ਬਚਤ ਹੈਗੀ ਹੈ, ਪਰ ਸਾਡੇ ਨੁਕਸਾਨ ਕਰ ਗਿਆ ਘਰੇ, ਵੀ ਸ਼ੀਸ਼ੇ ਭੰਨ ਗਿਆ ਹੈਗਾ, ਕਾਰ ਦਾ ਸ਼ੀਸ਼ਾ ਭੰਨ ਦਿੱਤਾ ਹੈਗਾ ਅਤੇ ਕੋਈ ਕੈਮਰੇ ਯਾਰ ਇਸ ਤਰ੍ਹਾਂ ਜਿਹੜਾ ਦੱਸਿਆ ਇਹਨਾਂ ਨੇ।
ਹੂੰ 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 ਹੂੰ
ਤਾਂ ਫਿਰ ਅਸੀਂ ਇਹ ਕਹਿੰਦੇ ਵੀ ਭਰਾ ਲੜਨ ਨਾਲ ਅਸੀਂ ਤਾਂ ਹਮੇਸ਼ਾ ਸਾਡਾ ਇਹੀ ਰਿਹਾ ਹੈਗਾ ਕਿ ਭਰਾਵਾਂ ਦੇ ਵਿੱਚ ਸਹਿਯੋਗ ਬਣਾਇਆ ਜਾਵੇ, ਤਾਂ ਕਿ ਜੇ ਨੁਕਸਾਨ ਹੁੰਦਾ ਦੋਨੇ ਭਰਾ ਹੀ ਹੈ ਅਤੇ ਦੋਵਾਂ ਦਾ ਹੀ ਨੁਕਸਾਨ ਹੋਊਗਾ।
ਸੁਭਾਅ ਕਿਸ ਤਰ੍ਹਾਂ ਦਾ ਗੁਰਨਾਮ ਸਿੰਘ ਦਾ ਸੁਭਾਅ ਕਿਵੇਂ ਹੈ ਜੀ?
ਸੁਭਾਅ ਮੈਂ ਜ਼ਿਆਦਾ ਤਾਂ ਨਹੀਂ ਵਰਤਿਆ ਹੈਗਾ, ਪਰ ਜਿੰਨਾ ਕੁ ਵਰਤੇ ਹੈਗੇ ਆ ਇਸ ਰਾਜੀਨਾਮੇ 'ਚ, ਉਹ ਆਮ ਤੌਰ 'ਤੇ ਰਾਜੀਨਾਮਾ ਤੋੜ ਹੀ ਦਿੰਦੇ ਆ।
ਅੱਛਾ ਅੱਛਾ ਜੀ।
ਜੇ ਕੋਈ ਰਾਜੀਨਾਮਾ ਹੁੰਦਾ ਹੈਗਾ ਵੀ ਉਹ ਵੀ ਕੁਝ ਸਮੇਂ ਬਾਅਦ ਉਹਦੇ 'ਤੇ ਰਹਿੰਦੇ ਨਹੀਂ, ਪੱਕੇ ਨਹੀਂ ਰਹਿੰਦੇ।
ਤੁਸੀਂ ਇਹ ਸਾਰੇ ਮਾਮਲੇ ਲੈ ਕੇ ਕੋਈ ਕੰਪਲੇਂਟ ਦਿੱਤੀ ਪੁਲਿਸ ਨੂੰ ਕੋਈ?
ਹਾਂਜੀ, ਕੰਪਲੇਂਟ ਦਿੱਤੀਆਂ ਜੀ ਪੁਲਿਸ ਨੂੰ।
ਕਿੱਥੇ ਕਿੱਥੇ ਦਿੱਤੀ ਤੁਸੀਂ?
ਇਹ ਪਹਿਲਾਂ ਪੰਜ ਗਰਾਈ ਵੀ ਦਿੱਤੀ ਹੈ ਜੀ।
ਹਾਂਜੀ।
ਐਸ ਐਸ ਪੀ ਸਾਹਿਬ ਤੇ ਵੀ ਦੋ ਵਾਰੀ ਪੇਸ਼ ਹੋਈ ਸੀ, ਜਿਹੜਾ ਪਰਚਾ ਹੋਇਆ ਜੀ, ਵੀ ਜਦੋਂ ਇਹਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸਾਡਾ ਕੋਈ ਜੀ ਘਰ ਦਾ ਨੁਕਸਾਨ ਹੋ ਗਿਆ, ਇਹਦਾ ਜ਼ਿੰਮੇਦਾਰ ਗੁਰਨਾਮ ਸਿੰਘ ਹੈ ਜੀ।
ਹੂੰ ਹੂੰ
ਤੇ ਜੇ ਸਾਡਾ ਘਰ ਦਾ ਕੋਈ ਨੁਕਸਾਨ ਹੋ ਗਿਆ, ਇਹ ਬੰਦੇ ਜ਼ਿੰਮੇਵਾਰ ਹੈ ਸਰ।
ਨਹੀਂ, ਦਰਖਾਸਤ ਦੀ ਤੁਸੀਂ ਗੱਲ ਦੱਸੋ, ਤੁਸੀਂ ਦਰਖਾਸਤ ਹੁਣ ਕਿੱਥੇ ਕਿੱਥੇ ਦਿੱਤੀ? ਜਿਹੜੇ ਇਸ ਮਸਲੇ ਤੁਹਾਡੇ ਘਰੇ ਜਿਹੜੇ ਆਏ, ਉਹ ਕਿੱਥੇ ਕਿੱਥੇ ਦਿੱਤੀ ਦਰਖਾਸਤ?
ਇਹ ਦਰਖਾਸਤ ਜੀ ਇੱਕ ਤਾਂ ਆਪਾਂ ਕੋਟਕਪੂਰੇ ਥਾਣੇ ਨੂੰ ਮਲ ਹਾਂਜੀ ਹਾਂਜੀ, ਇੱਕ ਐਸ ਐਸ ਪੀ ਸਾਹਿਬ ਨੂੰ ਜੀ।
ਸਦਰ ਨੂੰ। ਅੱਛਾ ਜੀ। ਅੱਛਾ ਜੀ, ਉਹਨਾਂ ਨੂੰ ਕੰਪਲੇਂਟਾਂ ਤੁਸੀਂ ਕੱਲ੍ਹ ਪਾਈਆਂ?
ਹਾਂ, ਕੱਲ੍ਹ ਪਾਂਗਾ ਜੀ ਉਹਨਾਂ ਨੂੰ।
ਠੀਕ ਹੈ ਜੀ। ਅ, ਸਾਡੇ ਨਾਲ ਗੁਰਨਾਮ ਸਿੰਘ ਦੇ ਪਤਨੀ ਅ, ਸਵਰਨਜੀਤ ਕੌਰ ਜੁੜੇ, ਗੱਲਬਾਤ ਕਰਦੇ ਹਾਂ। ਸਵਰਨਜੀਤ ਕੌਰ, ਤੁਹਾਡੇ ਪਤੀ ਤੇ ਦੋਸ਼ ਲੱਗਦੇ ਪਏ ਕਿ ਇਹਨਾਂ ਦੇ ਘਰੇ ਵੜ ਕੇ ਜਿਹੜਾ ਹੈਗਾ ਉਹਨਾਂ ਨੇ ਤੋੜ ਭੰਨ ਕੀਤੀ ਹੈ, ਕੀ ਗੱਲ ਕੀ ਹੈ ਜੀ?
ਗੱਲ ਜੀ ਬਸ ਆਹ ਹੀ ਹੈ ਵੀ ਕੋਈ ਇਹ ਸਮਝਦਾ ਨਹੀਂ ਗਾ, ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਅਤੇ ਇਹ ਵੀ ਐਡਾ ਵੱਡਾ ਸੀ ਇਹਨਾਂ ਨਾਲ ਵੀ ਆਹ ਨੁਕਸਾਨ ਕਰਕੇ ਭੱਜ ਜਾਂਦਾ।
ਹੂੰ ਹੂੰ ਤੁਹਾਨੂੰ ਪਤਾ ਪਹਿਲਾਂ ਵੀ ਇਹਨਾਂ ਦੀ ਕਾਰ, ਕਹਿੰਦੇ ਕਾਰ ਸਾਡੇ ਤੋਂ ਕਾ- ਕਾਰ ਦੇ ਉੱਤੇ ਟਰੈਕਟਰ ਚੜ੍ਹਾਤਾ ਸੀਗਾ, ਪਤਾ ਤੁਹਾਨੂੰ ਸਾਰੀ ਗੱਲ ਦਾ?
ਹਾਂਜੀ, ਪਤਾ ਜੀ ਸਾਰੀ ਗੱਲ ਦਾ।
ਕੀ ਇਹੋ ਜਿਹਾ ਸੁਭਾਅ ਇਹਦਾ, ਕਿਸ ਤਰ੍ਹਾਂ ਦਾ ਸੁਭਾਅ ਇਹਦਾ?
ਬਹੁਤ ਸੁਭਾਅ ਵੀ ਅੜਬ ਆ।
ਅੱਛਾ ਜੀ।
ਹਾਂਜੀ।
ਤੁਹਾਡੇ ਕੀ ਲੱਗਦੇ ਇਹ?
ਮੇਰੇ ਘਰ ਵਾਲੇ ਲੱਗਦੇ।
ਕੀ ਸਮਝਦੇ ਹੋ ਤੁਸੀਂ ਫਿਰ ਇਸ ਤਰ੍ਹਾਂ ਦਾ ਕਲੇਸ਼ ਜਿਹੜਾ ਕਰਨਾ ਪਿੰਡ 'ਚ ਠੀਕ ਹੈ ਇਹ?
ਨਹੀਂ ਜੀ, ਗਲਤੀ ਹੈ ਵੀ ਕਲੇਸ਼ ਤਾਂ।
ਤੁਹਾਡੇ ਕੀ ਲੱਗਦੇ ਜੀ ਇਹ?
ਮੇਰਾ ਭਰਾ ਲੱਗਦਾ ਜੀ। ਮੇਰੇ
ਕੀ ਫਿਰ ਕਿਉਂ ਰੰਜਿਸ਼ ਕੱਢਦੇ ਇਸ ਤਰ੍ਹਾਂ ਦੀ ਜੀ?
ਮੇਰੇ ਵੱਡੇ ਭਰਾ ਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਸਾਡੇ ਨਾਲ ਤਾਂ ਵਰਤਦਾ ਨਹੀਂ ਗਾ।
ਹੂੰ ਹੂੰ
ਸਾਨੂੰ ਤਾਂ ਗਾਲਾਂ ਦਿੰਦਾ, ਮੇਰੇ ਮਾਂ ਪਿਓ ਨੂੰ ਵੀ ਪਹਿਲਾਂ ਕੁੱਟਿਆ ਸੀਗਾ।
ਅੱਛਾ ਜੀ।
ਮੇਰੇ ਪਿਓ ਦੀ ਤਾਂ ਡੈਥ ਹੋ ਗਈ।
ਹੂੰ ਹੂੰ
ਸਾਨੂੰ ਤਾਂ ਵੇਖ ਨਹੀਂ ਜਰਦਾ ਨਾ, ਮੇਰੇ ਘਰੇ ਨਾ ਵੜੋ ਤੁਸੀਂ।
ਅੱਛਾ ਅੱਛਾ ਜੀ।
ਹਾਂ, ਵੀ ਸਾਡੇ ਵੱਡੇ ਭਰਾ ਨੂੰ ਬਾਹਰ ਮੂਹਰ ਦੀ ਵੀ ਨਹੀਂ ਲੰਘਣ ਦਿੰਦਾ ਗਾ, ਵੀ ਗਲੀ 'ਚ ਵੀ ਨਹੀਂ ਲੰਘਣ ਦਿੰਦਾ। ਅੱਜ ਦੁੱਧ ਹੀ ਦੁੱਧ ਪਾਉਣ ਆਇਆ ਸੀ, ਉਹਨੂੰ ਵੀ ਨਹੀਂ ਲੰਘਣ ਦਿੱਤਾ, ਉਹਨੂੰ ਕੁੱਟਿਆ ਮਾਰਿਆ ਇਹਨੇ।
ਇਹ ਕੌਣ ਦੀ ਗੱਲ ਹੈ?
ਇਹ ਅੱਜ ਦੀ ਗੱਲ ਆ ਜੀ, ਸੁਬਾਹ ਦੀ।
ਅੱਛਾ ਅੱਛਾ ਜੀ।
ਹਾਂਜੀ।
ਤੇ ਦੋਧੀ ਨੂੰ ਕਿਉਂ ਕੁੱਟਿਆ ਇਹਨੇ?
ਇਹਨੇ ਵੀ ਦੁੱਧ ਪਾਉਣ ਆਉਂਦਾ, ਇਹਦਾ ਬਾਹਰ ਮੂਹਰ ਦੀ ਨਹੀਂ ਮੈਂ ਲੰਘਣ ਦੇਣਾ ਜੀ।
ਅੱਛਾ, ਵੀ ਇਹਨਾਂ ਦੇ ਘਰੇ ਨਾ ਆਵੇ ਕਹਿੰਦੇ।
ਹਾਂਜੀ, ਇਹਨਾਂ ਦੇ ਘਰੇ ਨਾ ਆਵੇ ਜੀ।
ਅੱਛਾ, ਅੱਛਾ।
ਹਾਂਜੀ।
ਤੁਹਾਡੀ ਦੂਜੀ ਭੈਣ ਹੈ ਕਿਹੜੀ ਹੈ? ਇਹ ਤੁਹਾਡੀ ਭੈਣ ਆ?
ਨਹੀਂ, ਭੈਣ।
ਅੱਛਾ, ਉਹ ਭੈਣ ਹੈ। ਕੀ ਕਹੋਗੇ ਤੁਸੀਂ ਇਹਦੇ ਬਾਰੇ ਜੀ?
ਜੇ ਅਸੀਂ ਤਾਂ ਇਹ ਕਵਾਂਗੇ ਵੀ ਸਾਨੂੰ ਇਹ ਭਰਾ ਦੀ ਲੋੜ ਹੈ। ਅਸੀਂ ਇਹ ਭਰਾ ਆਉਂਦੇ ਜਾਂਦੇ ਹਾਂ, ਸਾਨੂੰ ਇਹ ਵਧੀਆ ਚੰਗਾ ਸਮਝਦਾ। ਉਹ ਭਰਾ ਜਦੋਂ ਸਾਨੂੰ ਕਹਿੰਦਾ ਵੀ ਦੇਖ ਨਹੀਂ ਜਰਦਾ, ਜਿੱਥੇ ਮੈਨੂੰ ਟੱਕਰੀਆਂ ਮੈਂ ਇਹਨਾਂ ਦੇ ਲੀੜੇ ਲਾਹ ਲਾ ਕੁੱਟੂੰਗਾ, ਮੈਂ ਐਂ ਕਰੂੰਗਾ, ਸਾਨੂੰ ਗਲਤ ਲਫ਼ਜ਼ਾਂ ਬੋਲਦਾ, ਫਿਰ ਸਾਡਾ ਉਹਦੇ ਨਾਲ ਕੀ ਹੈ?
ਹੂੰ ਹੂੰ ਹੂੰ। ਅੱਛਾ ਜੀ। ਹੂੰ ਹੂੰ। ਅੱਛਾ, ਤੁਹਾਡਾ ਭਰਾ ਹੀ ਤੁਹਾਨੂੰ ਇਹ ਗੱਲ ਕਹਿੰਦਾ ਪਿਆ?
ਸਾਡੇ ਇਹ ਭਰਾ। ਹਾਂ ਹਾਂਜੀ।
ਅੱਛਾ।
ਫਿਰ ਇੱਕ ਇਹਦੇ ਨਾਲ ਦੋਸਤ ਹੈ, ਉਹ ਵੀ ਕਹਿੰਦਾ ਆਖੇ ਕੁੱਤੀਆਂ ਤਾਂ ਭੈਣਾਂ ਹੈ ਤੇ ਕੁੱਤੀ ਮਾਂ ਹੈ।
ਹੂੰ ਹੂੰ ਹੂੰ
ਤੇ ਇਹ ਉਹਦਾ ਕੀ ਮਤਲਬ ਹੈ ਜੀ ਕਹਿਣ ਦਾ? ਤੁਸੀਂ ਆਪ ਸੋਚ ਲਓ।
ਹੂੰ ਹੂੰ
ਤੇ ਵੀ ਅਸੀਂ ਤਾਂ ਇਹ ਕਹਿੰਦੇ ਵੀ ਇਹ ਸਾਡੇ ਭਰਾ ਨੂੰ ਤੱਤੀ ਵਾਹ ਨਹੀਂ ਲੱਗਣੀ ਚਾਹੀਦੀ, ਸਾਨੂੰ ਇਹਦੀ ਲੋੜ ਹੈ।
ਹੂੰ ਹੂੰ ਹੂੰ।
ਹਾਂਜੀ।
ਕਿਸ ਤਰ੍ਹਾਂ ਦੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ, ਕੀ ਮੰਗ ਕਰਦੇ ਹੋ?
ਅਸੀਂ ਅਸੀਂ ਪੁਲਿਸ ਤੋਂ ਇਹ ਮੰਗ ਕਰਦੇ ਹਾਂ ਵੀ ਜਦੋਂ ਸਾਡਾ ਭਰਾ ਫੋਨ ਲਾਉਂਦਾ, ਉਹਨਾਂ ਦਾ ਹਾਜ਼ਰ ਇੱਥੇ ਹੋਣਾ ਦਾ ਹੱਕ ਬਣਦਾ।
ਹੂੰ ਹੂੰ
ਠੀਕ ਹੈ, ਮੌਕਾ ਦੇ ਕੇ ਸਾਡਾ ਭਰਾ ਨੂੰ ਰਾਤ ਨੂੰ ਮਾਰਤਾ, ਇਹਦਾ ਜ਼ਿੰਮੇਦਾਰ ਕੌਣ ਹੈ?
ਹੂੰ ਹੂੰ ਬਿਲਕੁਲ।
ਵੀ ਹਾਂ, ਵੀ ਸਾਨੂੰ ਇਨਸਾਫ ਚਾਹੀਦਾ।
ਕੀ ਲਾਗ ਡਾਟ ਕਿਉਂ ਆ ਤੁਹਾਡੀ ਇਸ ਗੱਲ, ਕਿਸ ਗੱਲ ਤੋਂ? ਇੱਕ ਤੁਹਾਡਾ ਭਰਾ ਹੀ ਹੈ, ਇੰਨੀ ਕਿਉਂ ਰੰਜਿਸ਼ ਰੱਖਦਾ?
ਉਹਦੀ ਇਹ ਰੰਜ 'ਚ ਇਹ ਰੱਖਦਾ, ਪਹਿਲਾਂ ਇਹਨੇ ਮੇਰੇ ਪਿਓ ਦੇ ਸਿਰ 'ਚ ਮਾਰੀ ਸੀ, ਫਿਰ ਮੇਰਾ ਪਿਓ ਉਹਨੂੰ ਫਿਰ ਦੁਬਾਰੇ ਕੁੱਟਿਆ, ਮੈਂ ਲੈ ਗਈ ਤਿੰਨ ਮਹੀਨੇ ਰੱਖਿਆ ਜੀ।
ਹੂੰ। ਹਾਂਜੀ ਹਾਂਜੀ।
ਫਿਰ ਇਹਨੇ ਵਿਚਾਰੇ ਨੇ ਫਿਰ ਮੇਰੇ ਕੋਲੇ ਲੈ ਆਂਦਾ।
ਹੂੰ ਹੂੰ
ਮੈਂ ਮੁੜ ਕੇ ਤੇ ਇਹਨੂੰ ਇਹ ਗੱਲ ਕਹੀ ਵੀ ਦੂਜਾ ਅਸੀਂ ਉਹੀ ਗੱਲ ਜੀ, ਮੇਰੀ ਗੱਲ ਸੁਣੋ ਵੀ ਜਿਹੜਾ ਉਹਦਾ ਕਿੱਲਾ ਪੈਲੀ ਦਾ ਸੀ, ਅਸੀਂ ਤਿੰਨ ਭੈਣਾਂ ਇਹਦੇ ਆਉਂਦੀਆਂ ਸੀ, ਕਿਹਦੇ ਬਾਰ 'ਚ ਜਾਈਏ?
ਹੂੰ ਹੂੰ
ਉਹ ਇਹ ਮੇਰੇ ਭਰਾ ਦੇ ਨਾਂ ਕਰਾਤਾ ਮੇਰੇ ਪਿਓ ਨੇ ਵੀ।
ਅੱਛਾ ਜੀ।
ਜਦੋਂ ਉਹਨੂੰ ਕੁੱਟਦਾ ਸੀ, ਇਹਨੇ ਮੇਰੀ ਮਾਂ ਨੂੰ ਕੁੱਟਿਆ, ਇੱਥੇ ਮੇਰੀ ਮਾਂ ਦੇ ਮੰਜੇ ਸੀ ਉਹ ਭੰਨੇ, ਇਹਨੇ ਕੁਛ ਨਹੀਂ ਛੱਡਿਆ।
ਹੂੰ ਹੂੰ
ਤੇ ਅਸੀਂ ਤਾਂ ਇਹ ਇਨਸਾਫ ਕਰਦੇ ਹਾਂ ਵੀ ਭਾਈ ਅਸੀਂ ਇਹਨੂੰ ਹੀ ਦੇਣਾ ਸੀਗਾ ਜਦੋਂ ਅਸੀਂ ਇਹਦੇ ਆਉਣੇ ਆ।
ਹੂੰ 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 ਹੂੰ।
ਹੁਣ ਉਹਦਾ ਤਾਂ ਅੱਧਾ ਕਿੱਲਾ ਹੀ ਹੈ, ਹੋਰ ਤਾਂ ਉਹਦਾ ਕੁਛ ਨਹੀਂ ਉਹਦੇ 'ਚ।
ਗੁਆ- ਗੁਰਨਾਮ ਸਿੰਘ ਦੀ ਘਰ ਵਾਲੀ ਵੀ ਉਹਦੇ ਖਿਲਾਫ ਬੋਲੀ ਜਾਂਦੀ ਹੈ, ਕੀ ਲੱਗਦਾ ਫਿਰ ਉਹ ਉਹਦਾ ਸੁਭਾਅ ਹੀ ਫਿਰ ਇਹੋ ਜਿਹਾ?
ਜੀ ਉਹਦਾ ਸੁਭਾਅ ਹੀ ਇਹੋ ਜਿਹਾ, ਨਹੀਂ ਸੁਧਰਦਾ, ਸਾਨੂੰ ਤਾਂ ਦੇਖ ਨਹੀਂ ਜਾਂਦਾ, ਖਬਰਾਂ ਅਸੀਂ ਸਮਝਾ ਹੀ ਲੈਂਦੀਆਂ।
ਹੂੰ ਹੂੰ
ਭਰਾ ਸੀ ਸਾਡਾ, ਜਦੋਂ ਸਮਝਦਾ ਹੀ ਨਹੀਂ ਸਾਨੂੰ ਤਾਂ ਗਲਤ ਬੋਲਦਾ।
ਬਿਲਕੁਲ।
ਹਾਂਜੀ। ਹੁਣ ਮੈਨੂੰ ਤਾਂ ਐਂ ਕਹਿ ਦਿੰਦਾ ਕਿ ਜਿੱਥੇ ਮੈਨੂੰ ਟੱਕਰੀ ਮੈਂ ਮਾਰ ਦੇਣੀ ਹੈ। ਮੈਂ ਕਿਹਾ ਮਾਰ ਦੇ, ਮੈਂ ਹੁਣ ਭਰਾ ਦੇ ਆਉਣੋਂ ਨਹੀਂ ਹਟਦੀ।
ਹੂੰ ਹੂੰ
ਹੁਣ ਉਹ ਪਈ ਹੈ ਸਾਂਝੀ, ਉੱਥੇ ਆਪਾਂ ਸਾਰੇ ਹੀ ਆ ਸਕਦੇ ਹਾਂ, ਕੌਣ ਰੋਕ ਦੂਗਾ ਆਪਾਂ ਨੂੰ?
ਹੂੰ। ਨਹੀਂ, ਤੁਸੀਂ ਜਿਹੜੇ ਸ਼ਬਦ ਬੋਲਦੇ ਪਏ, ਤੁਸੀਂ ਕਹਿੰਦੇ ਮੇਰਾ ਭਰਾ ਕਹਿੰਦਾ ਵੀ ਤੁਹਾਡੇ ਮੈਂ ਕੱਪੜੇ ਲਾਹੂੰਗਾ, ਵੀ ਇਹ ਸ਼ਬਦ ਬੜੇ ਬੜੇ ਵੱਡੇ ਸ਼ਬਦ ਹੈ।
ਹਾਂਜੀ ਹਾਂਜੀ ਹਾਂਜੀ, ਸਾਨੂੰ ਐਂ ਬੋਲਦਾ ਜੀ।
ਹੂੰ
ਮੇਰਾ ਮੁੰਡਾ ਕਹਿੰਦਾ ਮੰਮੀ ਤੂੰ ਆਇਆ ਨਾ ਕਰ। ਮੈਂ ਕਿਹਾ ਕਾਹਤੋਂ ਨਾ ਆਵਾਂ, ਮੈਂ ਆਪਦੇ ਭਰਾ ਦੇ ਘਰੇ ਆਂਦਾ ਕਿ ਉਹ ਆਂਦਾ ਮੈਂ ਇਹਨੂੰ ਮਾਰ ਦੂੰਗਾ, ਮਾਰ ਦੇਵੇ, ਅਸੀਂ ਮਰਨ ਨੂੰ ਤਿਆਰ ਆ, ਅਸੀਂ ਆਪਦੇ ਭਰਾ ਦੇ ਮਗਰ ਆਏ।
ਹੂੰ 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 ਜੀ ਬਿਲਕੁਲ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਦੋਸ਼ ਲੱਗ ਰਹੇ ਨੇ ਗੁਰਨਾਮ ਸਿੰਘ ਤੇ। ਸੋ ਗੁਰਨਾਮ ਸਿੰਘ ਤੇ ਗੰਭੀਰ ਦੋਸ਼ ਲੱਗੇ ਨੇ, ਤਾਂ ਉਸ ਨੂੰ ਲੈ ਕੇ ਗੁਰਨਾਮ ਸਿੰਘ ਨੂੰ ਅਸੀਂ ਫੋਨ ਲਾਇਆ, ਸਾਨੂੰ ਜੇਕਰ ਉਹ ਪੱਖ ਦਿੰਦੇ ਆ ਤਾਂ ਗੱਲਬਾਤ ਕਰਦੇ ਉਹਨਾਂ ਨਾਲ ਕਿ ਉਹਨਾਂ ਦਾ ਕੀ ਕਹਿਣਾ।
Have dialed is currently busy. Please try later. आपके द्वारा डायल किया गया नंबर।
ਸੋ ਗੁਰਨਾਮ ਸਿੰਘ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਗੁਰਨਾਮ ਸਿੰਘ ਨੂੰ ਅਸੀਂ ਬਾਰ-ਬਾਰ ਫੋਨ ਲਾ ਰਹੇ ਹਾਂ ਔਰ ਸਾਡਾ ਫੋਨ ਜਿਹੜਾ ਹੈਗਾ ਉਹ ਪਿਕ ਨਹੀਂ ਕਰ ਰਿਹਾ। ਸਾਡਾ ਫੋਨ ਜਿਹੜਾ ਹੈਗਾ ਉਹਨੇ ਬਲੈਕ ਲਿਸਟ 'ਤੇ ਪਾ ਦਿੱਤਾ। ਅਸੀਂ ਗੁਰਨਾਮ ਸਿੰਘ ਨੂੰ ਕਈ ਵਾਰ ਫੋਨ ਕੀਤਾ, ਉਹਨੇ ਫੋਨ ਨਹੀਂ ਪਿਕ ਕੀਤਾ। ਅਸੀਂ ਹੁਣ ਉਹਦੇ ਘਰ ਪਹੁੰਚੇ ਹਾਂ ਤੇ ਘਰ ਦਾ ਗੇਟ ਬੰਦ ਹੈ ਤੇ ਦੁਬਾਰਾ ਫੇਰ ਫੋਨ ਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਗੁਰਨਾਮ ਸਿੰਘ ਤੇ ਗੰਭੀਰ ਦੋਸ਼ ਲੱਗੇ ਆ, ਤੁਸੀਂ ਦੇਖ ਸਕਦੇ ਹੋ ਫੋਨ ਜਿਹੜਾ ਹੈਗਾ ਉਹਨਾਂ ਸਾਡਾ ਜਿਹੜਾ ਹੈਗਾ ਉਹ ਬਲੈਕ ਲਿਸਟ ਵਿੱਚ ਪਾ ਦਿੱਤਾ। ਜੇਕਰ ਗੁਰਨਾਮ ਸਿੰਘ ਸਾਡੀ ਖਬਰ ਸੁਣ ਰਿਹਾ ਤਾਂ ਜੇਕਰ ਉਹ ਆਪਣਾ ਕੋਈ ਪੱਖ ਦੇਣਾ ਚਾਹੁੰਦਾ ਤਾਂ ਪੱਖ ਦੇ ਸਕਦਾ ਹੈ। ਗੰਭੀਰ ਦੋਸ਼ ਲੱਗੇ ਆ ਉਹਨਾਂ ਦੇ ਭਰਾ ਵੱਲੋਂ, ਉਹਦੀ ਭੈਣ ਵੱਲੋਂ। ਸੋ ਇਹ ਦੋ ਦੋਸ਼ ਜਿਹੜੇ ਹੈਗੇ ਆ, ਇੱਕ ਜ਼ਮੀਨ ਦੇ ਟੋਟੇ ਨੂੰ ਲੈ ਕੇ ਜਾਂ ਕੱਲ ਗੱਲ ਕਰ ਲਈਏ ਲੜਾਈ ਹੁੰਦੀ ਹੈ ਜਾਂ ਥੋੜ੍ਹੀ ਮੋਟੀ ਗੱਲ ਤੋਂ ਜਿਹੜਾ ਹੈਗਾ ਵਿਵਾਦ ਹੁੰਦਾ, ਤਾਂ ਉਸ ਤੋਂ ਬਾਅਦ ਵਿਵਾਦ ਜਿਹੜਾ ਹੈਗਾ ਲਗਾਤਾਰ ਵੱਧਦਾ ਜਾਂਦਾ। ਪਰ ਫਿਲਹਾਲ ਇਹਨਾਂ ਵੱਲੋਂ ਮੰਗ ਜ਼ਰੂਰ ਕੀਤੀ ਜਾ ਰਹੀ ਹੈ ਕਿ ਸਾਡੇ ਘਰ ਆ ਕੇ ਉਹਨਾਂ ਨੇ ਜਿਹੜਾ ਹੱਲਾ ਬੋਲਿਆ, ਗੰਡਾਸੇ ਲੈ ਕੇ ਆਏ ਆ, ਉਹ ਇਹ ਸ਼ਬਦ ਇਹਨਾਂ ਦੇ ਆ। ਸੋ ਦੇਖਣਾ ਹੋਏਗਾ ਕਿ ਇਸ ਤੋਂ ਬਾਅਦ ਪੁਲਿਸ ਦੀ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਪਿੰਡ ਜਿਉਣ ਵਾਲਾ, ਫਰੀਦਕੋਟ।